ਅੱਜ ਸਬਜ਼ੀ ਨਹੀਂ, ਪੋਹੇ ਬਣਨਗੇ ਪੋਹੇ। ਅੰਮ੍ਰਿਤ ਜੀ ਨੇ ਮਾਰਿਆ ਡਾਇਲੌਗ ਤੇ ਮੈਨੂੰ ਕਹਿੰਦੇ ਤੁਸੀਂ ਬਣਾਓ ਅੱਜ ਪੋਹੇ। ਤੇ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਕਿਹੜੇ ਸੀਰੀਅਲ ਦਾ ਡਾਇਲੌਗ ਹੈ ਇਹ। ਤੇ ਇੱਧਰ ਆਪਾਂ ਲੈ ਲਈ ਸੀ ਜੀ ਕੜਾਹੀ ਤੇ ਇੱਕ ਆਪਾਂ ਲੈ ਲਿਆ ਸੀਗਾ ਆਲੂ, ਤੇ ਇਹ ਆਪਾਂ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਲਾਂਗੇ। ਇੱਕ ਆਪਾਂ ਲਿਆ ਜੀ ਪਿਆਜ਼, ਇਹ ਵੀ ਆਪਾਂ ਬਰੀਕ ਬਰੀਕ ਕੱਟ ਲੈਣਾ। ਇਹਦੇ ਵਿੱਚ ਕੋਈ ਐਵੇਂ ਨਹੀਂ ਵੀ ਆਪਾਂ ਇਹੀ ਚੀਜ਼ਾਂ ਪਾਉਣੀਆਂ ਨੇ, ਜੋ ਵੀ ਸਬਜ਼ੀਆਂ ਮਤਲਬ ਸੀਜ਼ਨਲ ਹੋਣ ਜਾਂ ਆਪਾਂ ਨੂੰ ਪਸੰਦ ਹੋਣ, ਉਹ ਆਪਾਂ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਪਾ ਸਕਦੇ। ਬਹੁਤ ਹੀ ਟੇਸਟੀ ਜਿਹੜੀ ਡਿਸ਼ ਹੈ ਬਣ ਕੇ ਤਿਆਰ ਹੁੰਦੀ ਹੈਗੀ ਤੇ ਥੋੜ੍ਹੇ ਜਿਹੇ ਟਾਈਮ 'ਚ ਜਿਹੜੀ ਇਹ ਮਤਲਬ ਬਣ ਕੇ ਫਟਾਫਟ ਤਿਆਰ ਹੋ ਜਾਂਦੀ। ਜਿਵੇਂ ਆਪਾਂ ਨੂੰ ਕਾਹਲ ਤਾਂ ਇਹ ਆਪਾਂ ਬਣਾ ਕੇ ਖਾ ਸਕਦੇ ਹਾਂ। ਥੋੜ੍ਹਾ ਜਿਹਾ ਆਪਾਂ ਲੈ ਲਿਆ ਸੀ ਜੀ ਦੇਸੀ ਘਿਓ ਤੇ ਇਹਦੇ ਵਿੱਚ ਪਾ ਲੈਣੀ ਆ ਆਪਾਂ ਕੱਚੀ ਮੂੰਗਫਲੀ। ਇਹ ਆਪਸ਼ਨਲ ਹੈਗੀ ਤਾਂ ਪਾ ਸਕਦੇ ਹੋ, ਪਰ ਇਹਦੇ ਨਾਲ ਮਤਲਬ ਟੇਸਟ ਵੀ ਵਧੀਆ ਆਉਂਦਾ ਗਾ ਤੇ ਲੰਮਾ ਟਾਈਮ ਆਪਾਂ ਨੂੰ ਭੁੱਖ ਵੀ ਨਹੀਂ ਲੱਗਦੀ। ਮਤਲਬ ਜਿਹੜੇ ਚਾਹੁੰਦੇ ਨੇ ਵੀ ਅਸੀਂ ਥੋੜ੍ਹਾ ਜਿਹਾ ਮਤਲਬ ਵੀ ਫਿੱਟ ਰਹੀਏ, ਨਾ ਮੋਟਾਪਾ ਆਵੇ, ਤਾਂ ਉਹ ਇਹ ਚੀਜ਼ਾਂ ਮਤਲਬ ਬਣਾ ਕੇ ਖਾ ਸਕਦੇ ਨੇ। poha ਇੱਕ ਬਹੁਤ ਵਧੀਆ ਚੀਜ਼ ਹੈ ਜੀ, ਨਾਲੇ ਐਨਰਜੀ ਵੀ ਦਿੰਦਾ ਗਾ ਤੇ ਨਾਲੇ ਕਾਫੀ ਟਾਈਮ ਆਪਾਂ ਨੂੰ ਭੁੱਖ ਨਹੀਂ ਲੱਗਦੀ ਹੈਗੀ। ਮਤਲਬ ਚੌਲਾਂ ਨਾਲੋਂ ਇੱਕ ਵਧੀਆ ਚੀਜ਼ ਹੈ ਜੀ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਘਿਓ ਇਹਦੇ ਵਿੱਚ ਹੋਰ ਪਾ ਲਿਆ ਸੀਗਾ, ਮਤਲਬ ਇੱਕ ਵੱਡੇ ਚਮਚੇ ਤੋਂ ਜਿਹੜੀ ਇਹ ਡਿਸ਼ ਆ ਬਣ ਕੇ ਤਿਆਰ ਹੋ ਜਾਂਦੀ ਆ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਲਿਆ ਸੀ ਜੀਰਾ। ਹੁਣ ਆਪਾਂ ਪਾ ਲੈਂਦੇ ਹਾਂ ਜੀ ਪਿਆਜ਼ ਬਰੀਕ ਕੱਟੇ ਹੋਏ, ਇਹਨਾਂ ਨੂੰ ਆਪਾਂ ਹਲਕੇ ਜਿਹੇ ਭੁੰਨ ਲਾਂਗੇ 2-3 ਮਿੰਟ ਤੇ ਉਸ ਤੋਂ ਬਾਅਦ ਜੋ ਵੀ ਸਬਜ਼ੀਆਂ ਮਤਲਬ ਆਪਾਂ ਨੂੰ ਪਸੰਦ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹੈਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਲੂ। ਇਹਨਾਂ ਦੋਨਾਂ ਨੂੰ ਆਪਾਂ ਥੋੜ੍ਹਾ ਟਾਈਮ ਭੁੰਨ ਲਾਂਗੇ ਤਾਂ ਜੋ ਮਤਲਬ ਇਹ ਵਧੀਆ ਨਰਮ ਹੋ ਜਾਣ। ਥੋੜ੍ਹਾ ਜਿਹਾ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ ਜੀ, ਮਤਲਬ ਵਧੀਆ ਚੰਗੀ ਤਰ੍ਹਾਂ ਇਹ ਵਧੀਆ ਨਰਮ ਹੋ ਜਾਣ ਤੇ ਪੱਕ ਜਾਣ। ਤੇ ਆ ਤੁਸੀਂ ਦੇਖ ਸਕਦੇ ਹੋ ਵਧੀਆ ਇਹ ਪੱਕ ਚੁੱਕੇ ਹੈਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਟਮਾਟਰ, ਇਹ ਵੀ ਆਪਾਂ ਬਰੀਕ ਕੱਟ ਕੇ ਲਿਆ ਸੀਗਾ। ਸੋ ਇਹ ਬਹੁਤ ਵਧੀਆ ਮਤਲਬ ਫਟਾਫਟ ਬਣਨ ਵਾਲੀ ਚੀਜ਼ ਆ। ਇੱਧਰ ਆਪਾਂ ਲਏ ਹੋਏ ਨੇ ਜੀ ਥੋੜ੍ਹੇ ਜਿਹੇ ਮੱਕੀ ਦੇ ਦਾਣੇ, ਇਹ ਵੀ ਆਪਾਂ ਧੋ ਕੇ ਸਾਫ਼ ਕਰ ਲਏ ਸੀਗੇ ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਇੱਧਰ ਆਪਾਂ ਲਿਆ ਜੀ ਇੱਕ ਨਿੰਬੂ, ਮਤਲਬ ਇਹਦੇ ਨਾਲ ਟੇਸਟ ਵੀ ਵਧੀਆ ਆ ਜਾਂਦਾ। ਜਿਵੇਂ ਆਪਾਂ ਮੈਗੀ ਮੂਗੀ ਖਾਂਦੇ ਜੀ, ਉਹਨਾਂ ਨਾਲ ਤਾਂ ਕਿਤੇ ਵੀ ਜ਼ਿਆਦਾ ਵਧੀਆ ਚੀਜ਼ ਹੈਗੀ, ਕਿਉਂਕਿ ਮਤਲਬ ਫਟਾਫਟ ਬਣ ਜਾਂਦੀ ਹੈਗੀ ਤੇ ਬਹੁਤ ਹੀ ਜ਼ਿਆਦਾ ਹੈਲਥੀ ਵੀ ਹੁੰਦੀ ਹੈਗੀ। ਤੇ ਇੱਧਰ ਜਿਹੜਾ ਆਪਾਂ ਲਏ ਸੀ ਜੀ ਮੱਕੀ ਦੇ ਦਾਣੇ, ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਕੇ ਭੁੰਨ ਲਾਂਗੇ ਜੀ, ਮਤਲਬ ਇਹ ਵੀ ਵਧੀਆ ਪੱਕ ਜਾਣ। ਤੇ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਜਿਹੜਾ ਆਪਾਂ ਲਿਆ ਜੀ ਇੱਕ ਕੌਲੀ ਪੋਹੇ ਦੀ, ਇਹ ਆਪਾਂ ਵੱਧ ਘੱਟ ਲੈ ਸਕਦੇ ਹਾਂ ਜੀ। ਤੇ ਇਹਨੂੰ ਆਪਾਂ 2-3 ਵਾਰ ਸਾਫ਼ ਕਰ ਲਾਂਗੇ, ਨਾਲੇ ਤਾਂ ਇਹ ਮਤਲਬ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ, ਨਾਲੇ ਜਿਉਂ ਆਪਾਂ ਇਹਨੂੰ ਪਾਣੀ 'ਚ ਧੋਵਾਂਗੇ ਤੇ ਥੋੜ੍ਹੇ ਜਿਹੇ ਫੁੱਲ ਕੇ ਵਧੀਆ ਬਣ ਜਾਣਗੇ ਜੀ, ਨਰਮ ਨਰਮ। ਤੇ ਇੱਧਰ ਇੱਕ ਮਾਰ ਰਹੇ ਸੀ ਕੜਛੀ, ਕਹਿੰਦੇ ਮੱਚ ਹੀ ਨਾ ਜਾਵੇ ਸਾਰਾ ਕੁਛ। ਤੇ ਹੁਣ ਜਿਹੜਾ ਆਪਾਂ poha ਧੋਤਾ ਜਿਹਨੂੰ ਆਪਾਂ ਇੱਕ ਸਾਈਡ 'ਤੇ ਰੱਖਦਾ। ਤੇ ਹੁਣ ਆਪਾਂ ਇਹਦੇ ਵਿੱਚ ਆਹ ਇੱਕ ਨਿੰਬੂ ਦਾ ਰਸ, ਇਹ ਵੀ ਆਪਾਂ ਕੱਢ ਕੇ ਰੱਖ ਲਿਆ ਸੀਗਾ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮਸਾਲੇ। ਇੱਧਰ ਆਪਾਂ ਲਿਆ ਜੀ ਨਮਕ, ਹਲਦੀ ਤੇ ਥੋੜ੍ਹੀ ਆਪਾਂ ਪਾਵਾਂਗੇ ਜੀ ਮਿਰਚ। ਇਹ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ ਜਿੰਨਾ ਖਾਣਾ ਪਸੰਦ ਕਰਦੇ ਹੋਗੇ। ਚਾਟ ਮਸਾਲਾ ਵੀ ਪਾ ਸਕਦੇ ਹੋ, ਪਰ ਐਵੇਂ ਜੀ ਵੀ ਜ਼ਿਆਦਾ ਮਸਾਲੇ ਵਾਲੀ ਚੀਜ਼ ਤਾਂ ਆਪਾਂ ਨਾ ਹੀ ਖਾਈਏ। ਨੋਰਮਲ ਜਿਹੀਆਂ ਚੀਜ਼ਾਂ ਪਾ ਕੇ ਜਿਹੜੀ ਆਪਾਂ ਹੈਲਥੀ ਚੀਜ਼ ਆ ਉਹ ਆਪਾਂ ਬਣਾ ਕੇ ਬੱਚਿਆਂ ਨੂੰ ਵੀ ਦੇ ਸਕਦੇ, ਘਰ ਵਿੱਚ ਵੀ ਖਾ ਸਕਦੇ ਹੈਗੇ। ਤੇ ਇੱਧਰ ਜਿਹੜਾ poha ਸੀ ਤੁਸੀਂ ਦੇਖ ਸਕਦੇ ਵੀ ਥੋੜ੍ਹਾ ਜਿਹਾ ਫੁੱਲ ਕੇ ਨਰਮ ਵੀ ਹੋ ਗਿਆ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਇਹ ਕੋਈ ਆਪਾਂ ਐਵੇਂ ਨਹੀਂ ਹੈਗਾ ਵੀ ਆਪਾਂ ਇਹਨੂੰ ਜ਼ਿਆਦਾ ਪਕਾਉਣਾ ਗਾ, ਇਹ ਮਿੰਟੋ ਮਿੰਟ ਹੀ ਬਣਨ ਵਾਲੀ ਡਿਸ਼ ਆ ਜੀ, ਮਤਲਬ ਥੋੜ੍ਹੇ ਟਾਈਮ 'ਚ ਹੀ ਬਣ ਕੇ ਤਿਆਰ ਹੋ ਜਾਂਦੀ ਆ। ਤੇ ਆਪਾਂ ਇੱਧਰ ਇਹਨੂੰ ਹਿਲਾਤਾ ਸੀ ਬਿਲਕੁਲ ਲੋ 'ਤੇ ਰੱਖ ਕੇ ਆਪਾਂ ਜਿਹੜਾ ਸਿਲੰਡਰ ਆ ਇਹਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਤੇ ਹੁਣ ਆਪਾਂ ਬਸ ਗੈਸ ਨੂੰ ਬੰਦ ਹੀ ਕਰ ਦਾਂਗੇ ਕਿਉਂਕਿ ਇਹ ਬਣ ਕੇ ਬਿਲਕੁਲ ਤਿਆਰ। ਤੇ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਨਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਗਾ। ਇੱਧਰ ਜਿਹੜੀ ਆਪਾਂ ਭੁੰਨੀ ਸੀ ਜੀ ਮੂੰਗਫਲੀ, ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਤੀ। ਸੋ ਇਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਜੀ। ਤੇ ਜਿਹੜੀ ਆਪਣਾ ਜਿਹੜਾ poha ਉਹ ਬਣ ਕੇ ਬਸ ਬਿਲਕੁਲ ਤਿਆਰ ਆ। ਤੇ ਹੁਣ ਜਿਹੜਾ ਆਪਾਂ ਲਿਆ ਸੀ ਜੀ ਨਿੰਬੂ ਦਾ ਰਸ, ਉਹ ਵੀ ਇਹਦੇ ਵਿੱਚ ਜ਼ਰੂਰ ਪਾਇਓ ਜੀ, ਉਹਦੇ ਨਾਲ ਮਤਲਬ ਖੱਟ ਮਿੱਠਾ ਜਿਹਾ ਸਵਾਦ ਆਉਂਦਾ ਹੈਗਾ ਤੇ ਬਹੁਤ ਹੀ ਜ਼ਿਆਦਾ ਜਿਹੜਾ ਟੇਸਟੀ poha ਬਣ ਕੇ ਤਿਆਰ ਹੁੰਦਾ। ਸੋ ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਜੀ, ਕਿਉਂਕਿ ਕਈ ਵਾਰ ਬਣਾਇਆ ਸੀਗਾ ਇਹ, ਮਤਲਬ ਇੰਨਾ ਜ਼ਿਆਦਾ ਟੇਸਟੀ ਬਣਦਾ ਤੇ ਇੱਕ ਹੈਲਥੀ ਚੀਜ਼ ਵੀ ਆ। ਮਤਲਬ ਕਈ ਵਾਰ ਆਪਾਂ ਚੌਲ ਬਣਾਉਣ ਲੱਗੇ, ਉਹਦੇ ਨਾਲ ਤਾਂ ਟਾਈਮ ਲੱਗਦਾ ਜੀ, ਤੇ ਨਾਲੇ ਚੌਲਾਂ ਨਾਲ ਜਿਹੜੀ poha ਚੀਜ਼ ਹੈ ਬਹੁਤ ਹੀ ਜ਼ਿਆਦਾ ਹੈਲਥੀ ਵੀ ਆ ਤੇ ਬਹੁਤ ਹੀ ਜ਼ਿਆਦਾ ਖਾਣ 'ਚ ਸਵਾਦ ਵੀ ਲੱਗਦੀ ਹੈਗੀ। ਤੇ ਆਪਾਂ ਜਿਹੜਾ ਨਿੰਬੂ ਦਾ ਰਸ ਪਾਇਆ, ਗੈਸ ਆਪਾਂ ਪਹਿਲਾਂ ਹੀ ਬੰਦ ਕਰਤਾ ਸੀਗਾ, ਤੇ ਇਹਦੇ ਨਾਲ ਮਤਲਬ ਜਿਹੜਾ ਟੇਸਟ ਹੈਗਾ, ਸਵਾਦ ਆ, ਹੁਣ ਜਿਵੇਂ ਗਰਮੀ ਦਾ ਟਾਈਮ ਆ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਤਾਂ ਇੱਧਰ ਆਪਾਂ ਇਹਨੂੰ ਪਲੇਟ 'ਚ ਪਾ ਕੇ ਸਰਵ ਕਰ ਲਿਆ ਸੀ ਜੀ। ਉੱਪਰ ਦੀ ਆਪਾਂ ਇਹਦੇ ਥੋੜ੍ਹਾ ਜਿਹਾ ਹਰਾ ਧਨੀਆ ਵੀ ਪਾ ਸਕਦੇ ਆਂਗੇ, ਤੇ ਜਾਂ ਜੋ ਵੀ ਆਪਾਂ ਨੂੰ ਸਬਜ਼ੀਆਂ ਪਸੰਦ ਨੇ ਉਹ ਆਪਾਂ ਇਹਦੇ ਵਿੱਚ ਪਾ ਕੇ ਫਟਾਫਟ ਬਣਾ ਕੇ ਖਾ ਸਕਦੇ ਆਂਗੇ। ਤੇ ਇਹ ਕਹਿ ਰਹੇ ਸੀ ਜੀ ਲਓ ਖਾ ਕੇ ਦੇਖੀਏ, ਕਿਉਂਕਿ ਪਹਿਲਾਂ ਵੀ ਇੱਕ ਦੋ ਵਾਰ ਬਣਾਇਆ, ਮਤਲਬ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈਗਾ, ਤੇ ਅੱਜ ਵੀ ਇਹ ਇੰਨਾ ਜ਼ਿਆਦਾ ਟੇਸਟੀ ਬਣਿਆ ਸੀਗਾ ਤੇ ਮਤਲਬ ਇਹ ਕਹਿ ਰਹੇ ਸੀ ਬਹੁਤ ਹੀ ਜ਼ਿਆਦਾ ਸਵਾਦ ਹੈਗਾ। ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸੋ ਜਿਹੜੀ poha recipe ਹੈ ਕਿਹੜੇ ਸੀਰੀਅਲ 'ਚ ਜ਼ਿਆਦਾ ਉਹ ਕਰਦੇ ਸੀ, ਜਿਵੇਂ ਆਪਾਂ ਪਹਿਲਾਂ ਡਾਇਲੋਗ ਮਾਰਿਆ ਸੀਗਾ। ਸੋ ਜ਼ਰੂਰ ਕਮੈਂਟ ਕਰਨਾ, ਦੇਖਦੇ ਹਾਂ ਕਿੰਨਾ ਕਿੰਨਾ ਨੂੰ ਪਤਾ ਵੀ ਇਹ ਡਾਇਲੋਗ ਕਿਹੜੇ ਸੀਰੀਅਲ ਦਾ ਗਾ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ, ਤੇ poha ਜ਼ਰੂਰ ਬਣਾ ਕੇ ਖਾਣਾ, ਬਹੁਤ ਹੀ ਜ਼ਿਆਦਾ ਸਵਾਦ ਹੁੰਦਾ ਗਾ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।